ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਜੇ ਦੇ ਘਰ ਪੁੱਤਰ ਪੈਦਾ ਹੋਇਆ ਜੋ ਕਿ ਕੁੱਬਾ ਸੀ। ਉਸੇ ਦਿਨ ਵਜ਼ੀਰ ਦੇ ਘਰ ਪੁੱਤਰ ਪੈਦਾ ਹੋਇਆ ਜੋ ਕਿ ਅੱਖਾਂ ਤੋਂ ਅੰਨ੍ਹਾ ਪੈਦਾ ਹੋਇਆ। ਇਹ ਕਰਮਾਂ ਦੀ ਖੇਡ ਸੀ, ਕੋਈ ਪੂਰਬਲੇ ਕਰਮਾਂ ਦੀ ਉਹਨਾਂ ਦੀ। ਵਜ਼ੀਰ ਤੇ ਰਾਜਾ ਦੋਨੋਂ ਹੈਰਾਨ ਸਨ, ਇਹ ਕੀ ਵਾਪਰ ਗਿਆ। ਉਹ ਜੋਤਸ਼ੀਆਂ ਕੋਲ ਗਏ। ਇੱਕ ਜੋਤਸ਼ੀ ਨੇ ਜੋਤਿਸ਼ ਵਿੱਦਿਆ ਨਾਲ ਦੱਸਿਆ ਕਿ ਤੁਹਾਡੇ 'ਤੇ ਬਹੁਤ ਮਾੜਾ ਸਮਾਂ ਚੱਲ ਰਿਹਾ ਏ ਅਤੇ ਬਹੁਤ ਮਾੜਾ ਸਮਾਂ ਆਉਣ ਵਾਲਾ ਏ। ਤੁਹਾਡੇ ਪੂਰਬਲੇ ਕਰਮ ਬਹੁਤ ਮਾੜੇ ਲਿਖੇ, ਤਾਂ ਕਰਕੇ ਇਹ ਘਟਨਾ ਇੱਦਾਂ ਵਾਪਰੀ। ਰਾਜਾ ਕਹਿੰਦਾ, ਕੋਈ ਉਪਾਅ ਕਰੋ। ਜੋਤਸ਼ੀ ਕਹਿੰਦਾ, 5 ਸਾਲ ਤੱਕ ਤਾਂ ਕਰ ਦਿੰਦੇ ਹਾਂ ਅਤੇ ਫਿਰ 5 5 ਸਾਲ ਤੋਂ ਬਾਅਦ ਇਹਨਾਂ ਨੂੰ ਛੱਡ ਆਇਓ। 5 ਸਾਲ ਤੱਕ ਉਹਨਾਂ ਨੇ ਪਾਲੇ। ਫਿਰ ਜਦੋਂ 5 ਸਾਲ ਦੇ ਹੋ ਗਏ, ਫਿਰ ਕੁੱਬੇ ਨੂੰ ਅਤੇ ਅੰਨ੍ਹੇ ਨੂੰ ਜੰਗਲ ਵਿੱਚ ਛੱਡ ਆਏ। ਇਹ ਬਿਲਕੁਲ ਵੀ ਤੁਰ ਨਹੀਂ ਸੀ ਸਕਦਾ। ਇੱਕ ਅੰਨ੍ਹਾ, ਉਸਨੂੰ ਦਿਖਦਾ ਨਹੀਂ, ਉਸਨੇ ਕੀ ਤੁਰਨਾ ਸੀ। ਦੋਨੋਂ ਬੈਠੇ। ਸਤਯੁਗ ਦਾ ਸਮਾਂ ਸੀ। ਜੰਗਲ ਦੇ ਪਸ਼ੂ ਪੰਛੀ ਉਹਨਾਂ ਨੂੰ ਕੁਝ ਦੇ ਜਾਂਦੇ ਸੀ। ਉਹਨਾਂ ਨੇ ਖਾ ਕੇ ਕੁਝ ਦਿਨ ਗੁਜ਼ਾਰਾ ਕੀਤਾ। ਥੋੜ੍ਹਾ ਸਮਾਂ ਲੰਘਿਆ ਅਤੇ ਜੰਗਲ ਦੇ ਵਿੱਚ ਇੱਕ ਸਾਧੂ ਲੰਘਿਆ ਜਾਂਦਾ ਸੀ ਅਤੇ ਉਸਨੇ ਦੇਖਿਆ ਕਿ ਦੋ ਬੱਚੇ, ਉਹ ਵੀ ਜੰਗਲ ਵਿੱਚ, ਇਹ ਕਿਵੇਂ? ਸਾਧੂ ਨੇ ਦੋਨਾਂ ਨਾਲ ਗੱਲਾਂ ਕੀਤੀਆਂ, ਦੋਨਾਂ ਨੂੰ ਉਪਦੇਸ਼ ਦਿੱਤਾ ਕਿ ਇਹ ਤੁਹਾਡੇ ਪਿਛਲੇ ਕੋਈ ਮਾੜੇ ਕਰਮ ਨੇ, ਕੋਈ ਗੱਲ ਨਹੀਂ, ਨਾਮ ਜਪੋ, ਬੰਦਗੀ ਕਰੋ, ਸਿਮਰਨ ਕਰੋ, ਹੌਲੀ ਹੌਲੀ ਤੁਹਾਡੇ ਆਹ ਵੀ ਕੱਟੇ ਜਾਣਗੇ ਅਤੇ ਅਗਲਾ ਵੀ ਬੀਜੋ, ਪਿਛਲਾ ਬੀਜਿਆ ਵੱਢ ਰਹੇ ਹੋ। ਸਾਧੂ ਨੇ ਸਤਸੰਗ ਕੀਤੀ ਅਤੇ ਉਹਨਾਂ ਨੂੰ ਸਮਝਾਇਆ, ਨਾਮ ਦ੍ਰਿੜ ਕਰਾਇਆ, ਜੁਗਤੀ ਦੱਸੀ। ਦੋਨਾਂ ਨੇ ਨਾਮ ਜਪਣਾ ਸ਼ੁਰੂ ਕਰ ਦਿੱਤਾ। 12 ਸਾਲ ਤੱਕ ਉਹਨਾਂ ਨੇ ਨਾਮ ਜਪਿਆ। ਫਿਰ ਜਦੋਂ ਉਹ 17 ਸਾਲ ਦੇ ਹੋ ਗਏ, 12 ਸਾਲ ਉਹਨਾਂ ਨੇ ਭਗਤੀ ਕੀਤੀ। ਫਿਰ ਇੱਕ ਦਿਨ ਜੋ ਅੰਨ੍ਹਾ ਸੀ ਉਹ ਕੁੱਬੇ ਨੂੰ ਕਹਿੰਦਾ ਕਿ ਤੂੰ ਤੁਰ ਨਹੀਂ ਸਕਦਾ ਹੈਗਾ, ਪਰ ਵੇਖ ਤਾਂ ਸਕਦਾ ਏ। ਕਹਿੰਦਾ, ਤੂੰ ਮੇਰੇ ਮੋਢਿਆਂ 'ਤੇ ਬੈਠ ਕੇ ਮੈਨੂੰ ਰਸਤਾ ਦਿਖਾ। ਕੁੱਬਾ ਕਹਿੰਦਾ, ਗੱਲ ਤਾਂ ਸਹੀ ਏ। ਉਸਨੇ ਅੰਨ੍ਹੇ ਨੇ ਕੁੱਬੇ ਨੂੰ ਮੋਢਿਆਂ 'ਤੇ ਬਿਠਾਇਆ। ਕੁੱਬਾ ਰਾਹ ਦੱਸਦਾ ਸੀ ਅਤੇ ਅੰਨ੍ਹਾ ਤੁਰਦਾ ਸੀ। ਉਹ ਇੱਦਾਂ ਪਹਿਲੀ ਵਾਰੀ ਤੁਰੇ। ਆਪਣੀ ਮਰਜ਼ੀ ਦੀਆਂ ਜੜੀ ਬੂਟੀਆਂ ਅਤੇ ਫਲ ਫਰੂਟ ਉਹਨਾਂ ਨੇ ਖਾਧੇ। ਹੁਣ ਉਹ ਆਨੰਦ ਲੈਣ ਲੱਗੇ। ਚੱਲਦਿਆਂ ਚਲਾਉਂਦਿਆਂ ਇੱਕ ਦਿਨ ਇੱਕ ਦਰੱਖਤ ਕੋਲ ਖੜ੍ਹੇ ਸੀ, ਜਿਹਦੇ ਉੱਤੇ ਬੜੇ ਮਿੱਠੇ ਮਿੱਠੇ ਫਰੂਟ ਲੱਗੇ ਸੀ। ਕੁੱਬਾ ਜਦੋਂ ਖਾਣ ਲੱਗਾ ਅਤੇ ਦੰਦੀ ਵੱਢੀ, ਉਹ ਕਹਿੰਦਾ, ਬਹੁਤ ਜ਼ਿਆਦਾ ਮਿੱਠਾ ਏ ਫਰੂਟ। ਕਹਿੰਦਾ, ਬੜਾ ਮਿੱਠਾ ਏ। ਫਿਰ ਉਹਨੇ ਦੂਜੀ ਦੰਦੀ ਵੱਢੀ, ਉਹ ਵੀ ਬਹੁਤ ਜ਼ਿਆਦਾ ਮਿੱਠਾ ਸੀ। ਇਸੇ ਤਰ੍ਹਾਂ ਫਿਰ ਅੰਨ੍ਹਾ ਕਹਿੰਦਾ, ਕਮਲਿਆ ਜਿਹਾ, ਤੂੰ ਆਪ ਹੀ ਖਾਈ ਜਾਂਦਾ ਏ, ਮੈਨੂੰ ਵੀ ਪੁੱਛ ਲੈ, ਮੈਨੂੰ ਵੀ ਦੇ ਦੇ। ਕਹਿੰਦਾ, ਮੈਂ ਤੇਰਾ ਭਾਰ ਚੱਕਿਆ ਏ, ਮੈਨੂੰ ਵੀ ਦੇ ਦੇ, ਕੀ ਗੱਲ ਏ? ਕੁੱਬਾ ਕਹਿੰਦਾ, ਲੈ ਤੂੰ ਵੀ ਲੈ ਲੈ। ਜਦੋਂ ਉਸਨੇ ਤੋੜ ਕੇ ਫਲ ਅੰਨ੍ਹੇ ਨੂੰ ਦਿੱਤਾ ਤਾਂ ਜਦੋਂ ਉਸਨੇ ਦੰਦੀ ਵੱਢੀ ਤਾਂ ਉਹ ਖੱਟਾ ਸੀ। ਉਹ ਕਹਿੰਦਾ, ਆਪ ਮਿੱਠੇ ਮਿੱਠੇ ਖਾਈ ਜਾਂਦਾ ਏ ਅਤੇ ਮੈਨੂੰ ਖੱਟੇ ਦਿੰਦਾ ਏ। ਕਹਿੰਦਾ, ਲੈ ਕੋਈ ਗੱਲ ਨਹੀਂ, ਇੱਕ ਹੋਰ ਲੈ ਲੈ। ਉਸਨੇ ਦੂਜਾ ਤੋੜਿਆ, ਉਹ ਵੀ ਖੱਟਾ। ਤੀਜਾ ਤੋੜਿਆ, ਉਸਨੇ ਦੰਦੀ ਵੱਢੀ, ਉਹ ਵੀ ਖੱਟਾ। ਉਸਨੇ ਗੁੱਸੇ ਵਿੱਚ ਆ ਕੇ ਕੁੱਬੇ ਨੂੰ ਥੱਲੇ ਜ਼ੋਰ ਦੀ ਸੁੱਟਿਆ ਅਤੇ ਡਿੱਗਦਿਆਂ ਸਾਰ ਕੁੱਬੇ ਦਾ ਕੁੱਬ ਨਿਕਲ ਗਿਆ। ਫਿਰ ਜਦੋਂ ਕੁੱਬੇ ਨੂੰ ਗੁੱਸਾ ਆਇਆ, ਉਸਨੇ ਇੱਕ ਡੱਲਾ ਚੱਕਿਆ ਅਤੇ ਅੰਨ੍ਹੇ ਦੇ ਮੱਥੇ 'ਤੇ ਮਾਰਿਆ। ਜਦੋਂ ਅੰਨ੍ਹੇ ਦੇ ਮੱਥੇ ਵਿੱਚ ਮਾਰਿਆ ਤਾਂ ਉਸਦੀ ਨਾੜ ਖੁੱਲ੍ਹ ਗਈ, ਦਿਖਦਾ ਨਹੀਂ ਸੀ ਜੋ ਦਿਖਣ ਲੱਗ ਗਿਆ। ਦੋਨੋਂ ਠੀਕ ਹੋ ਗਏ। ਜਦੋਂ ਗੁਰੂ ਬਿੱਧ ਬਣਾਉਣੀ ਹੋਵੇ, ਜਦੋਂ ਗੁਰੂ ਨੇ ਭਲਾ ਕਰਨਾ ਹੋਵੇ ਤਾਂ ਫਿਰ ਬਾਣੀ ਦੇ ਨਾਲ ਜੋੜਦੇ ਨੇ। ਹੁਣ ਦੋਵੇਂ ਭੱਜੇ ਦੌੜੇ ਫਿਰਦੇ ਠੀਕ ਹੋ ਗਏ। ਰਾਜਾ ਉੱਧਰ ਸੂਹਾ ਲੈਂਦਾ ਰਹਿੰਦਾ ਸੀ ਕਿ ਜਿਉਂਦੇ ਆ ਕਿ ਮਰ ਗਏ। ਜਦੋਂ ਪਤਾ ਲੱਗਾ ਕਿ ਦੋਨੋਂ ਠੀਕ ਹੋ ਗਏ, ਰਾਜਾ ਅਤੇ ਵਜ਼ੀਰ ਦੋਵੇਂ ਵਾਪਸ ਲੈਣ ਆ ਗਏ। ਦੋਹਾਂ ਦੋਹਾਂ ਨੂੰ ਲੈ ਗਏ। ਰਾਜੇ ਦਾ ਪੁੱਤਰ ਰਾਜਾ ਬਣ ਗਿਆ, ਵਜ਼ੀਰ ਦਾ ਪੁੱਤਰ ਵਜ਼ੀਰ ਬਣ ਗਿਆ। ਜਦੋਂ ਗੁਰੂ ਨੇ ਸੁੱਕਿਆਂ ਤੋਂ ਹਰਿਆ ਕਰਨਾ ਹੋਵੇ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਰੋਜ਼ ਆਪਾਂ ਰਹਿਰਾਸ ਵਿੱਚ ਪੜ੍ਹਦੇ ਹਾਂ। ਇਸੇ ਕਰਕੇ ਸਾਨੂੰ ਗੁਰਬਾਣੀ 'ਤੇ ਭਰੋਸਾ ਹੋਣਾ ਚਾਹੀਦਾ ਹੈ, ਆਪਣੇ ਗੁਰੂ 'ਤੇ ਅਟੁੱਟ ਵਿਸ਼ਵਾਸ ਹੋਣਾ ਚਾਹੀਦਾ ਹੈ। ਗੁਰਬਾਣੀ ਕਰਮਾਂ ਨੂੰ ਵੀ ਬਦਲ ਦਿੰਦੀ ਹੈ, ਬਸ ਸਾਡਾ ਵਿਸ਼ਵਾਸ ਅਤੇ ਭਰੋਸੇ ਵਿੱਚ ਹੀ ਕਮੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।